ਅਸੀਂ ਆਏ ਆਏ ਆ ਇੱਥੇ ਤੇ ਬਹੁਤ ਕਾਫੀ ਮਾੜਾ ਹਾਲ ਆ ਕੋਈ ਪਖਾਨੇ ਜਿਹੜੇ ਬਾਹਰ ਆ ਬੰਦ ਪਏ ਨੇ ਅੰਦਰ ਵਾਲਿਆਂ ਚੋ ਮੁਸ਼ਕ ਮਾਰਦਾ ਜਿਹੜਾ ਪਾਣੀ ਪੀਣ ਵਾਲੇ ਪਾਣੀ ਦੇ ਜਿਹੜੇ ਵਾਟਰ ਕੂਲਰ ਨੇ ਉਹ ਬੰਦ ਪਏ ਨੇ ਕੋਈ ਸਫਾਈ ਵੱਲੋਂ ਬੜਾ ਮਾੜਾ ਹਾਲ ਆ ਤੇ ਤਹਿਸੀਲਦਾਰ ਸਾਹਿਬ ਨੂੰ ਵੀ ਅਸੀਂ ਪੁੱਛਿਆ ਸੀ ਉਹਨਾਂ ਨੇ ਵੀ ਕਿਹਾ ਵੀ ਕਰਵਾਓ ਕਹਿੰਦੇ ਮੈਂ ਹੁਣੇ ਆਇਆ ਥੋੜੇ ਦਿਨ ਹੋਏ ਆ ਸਾਡੇ ਕੋਲ ਸਟਾਫ ਦੀ ਕਮੀ ਆ ਅਸੀਂ ਸਟਾਫ ਲਿਖ ਕੇ ਦਿੱਤਾ ਪਰ ਪਿੱਛੇ ਸੀਐਮ ਸਾਹਿਬ ਵੀ ਆਏ ਸੀ ਉਹ ਕਹਿ ਕੇ ਗਏ ਸੀ ਇਹਨਾਂ ਨੂੰ ਨਮੂਨੇ ਦੀ ਅਸੀਂ ਬਣਾਵਾਂਗੇ ਪਰ ਉਹ ਨਮੂਨਾ ਸਾਨੂੰ ਤਾਂ ਦਿਨ ਦਾ ਨਹੀਂ ਜਿਹੜਾ ਕਾ ਹੋਇਆ ਹੋਇਆ ਕੋ ਕੋਠੇ ਡਿੱਗਣ ਵਾਲੇ ਹੋਏ ਪਏ ਆ ਆ ਵੀਡੀਓ ਦਿਖਾ ਦਿੱਤੀਆਂ ਜਾਣ ਤੇ ਇਸ ਲਈ ਖਾਸ ਧਿਆਨ ਇੱਧਰ ਦੇਣਾ ਚਾਹੀਦਾ ਕਿਉਂਕਿ ਜੇ ਜਿਵੇਂ ਸੱਪ ਆ ਗਏ ਨੇ ਕਿਸੇ ਤੇ ਵੀ ਬੰਦਾ ਜਿਹੜੇ ਸੱਪਾਂ ਦੀਆਂ ਫੋਟੋਆਂ ਆਮ ਵਾਇਰਲ ਹੋਈਆਂ ਨੇ ਦੇਖੇ ਜਾ ਸਕਦੇ ਕਿਸੇ ਤੇ ਵੀ ਸੱਪ ਅਫਸਰ ਦੇ ਵੀ ਲੜ ਸਕਦਾ ਆਮ ਬੰਦੇ ਦੇ ਵੀ ਲੜ ਸਕਦਾ ਕਿਸੇ ਦੀ ਜਾਨ ਜਾ ਸਕਦੀ ਆ ਵਿਸ਼ੇਸ਼ ਧਿਆਨ ਜਿਹੜਾ ਸਾਨੂੰ ਇਹ ਸਫਾਈ ਵੱਲ ਦੇਣਾ ਚਾਹੀਦਾ ਕੋਲ ਸਭ ਗੱਲ ਕਰੀ ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ ਪਿੰਡਾਂ ਦੇ ਲੋਕਾਂ ਨੂੰ ਜ਼ਿਆਦਾਤਰ ਲੋਡ ਪੈਂਦਾ ਤੁਸੀਂ ਕੰਪਲੈਕਟ ਹੋ ਇਸ ਟਾਈਮ ਜੋ ਕੀ ਜੀ ਬਣੀਆ ਬੁਰੇ ਹਾਲ ਨੇ ਵੀ ਕੀ ਕਹਿਣਾ ਅੱਜ ਤਾਂ ਸੈਂਕੜੇ ਜਿਹੜੇ ਇੱਥੇ ਆਪਣੇ ਪਿੰਡਾਂ ਤੋਂ ਜਿਹੜੇ ਨੰਬਰ ਦਾ ਸਰਪੰਚ ਜਾਂ ਪੈਪਰ ਭਰਨ ਆਏ ਹੋਏ ਸੀਗੇ ਉਹਨਾਂ ਦਾ ਕਾਫੀ ਰਸ਼ ਸੀਗਾ ਕਿਤੇ ਵੀ ਕੁਝ ਕੱਟਣਾ ਵਾਪਰ ਸਕਦੀ ਸੀਗੀ ਚਲੋ ਉਹਨਾਂ ਕੁਝ ਨਹੀਂ ਹਨ ਹੋਣੀ ਹੋਈ ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਫੌਰੀ ਤੌਰ ਤੇ ਗੱਲਾਂ ਨਾਲ ਕੁਝ ਨਹੀਂ ਬੜਨਾ ਫੌਰੀ ਤੌਰ ਤੇ ਇਹ ਸਫਾਈਆਂ ਵੱਲ ਧਿਆਨ ਦਿੱਤਾ ਜਾਵੇ ਤੇ ਫੌਰੀ ਤੌਰ ਤੇ ਜਿਹੜਾ ਸਟਾਫ ਦਾ ਜਿਹੜੀ ਕਮੀਆਂ ਪੂਰੀ ਕੀਤੀ ਜਾ ਜੈ ਭੀਮ ਜੈ ਭਾਰਤ ਮੈਂ ਦਲਵੀਰ ਸਿੰਘ ਮੜਿਆਲਾ ਕਿਉਂਕਿ ਤੁਹਾਨੂੰ ਪਤਾ ਹੈ ਅੱਜ ਇਲੈਕਸ਼ਨ ਦਾ ਟਾਈਮ ਆ ਸਰਪੰਚੀਆਂ ਪੰਚੀਆਂ ਦੇ ਲੋਕ ਕਾਗਜ਼ ਭਰਉਂਦੇ ਆ ਨਾਮਨੇਸ਼ ਕਰਦੇ ਆ। ਸੋ ਮੇਰੇ ਹਿਸਾਬ ਨਾਲ ਵੀ ਹਜ਼ਾਰਾਂ ਲੋਕ ਜਿਹੜੇ ਇੱਥੇ ਅੱਜ ਇੱਕ ਦਿਨ ਦੇ ਵਿੱਚ ਆਉਂਦੇ ਨੇ ਇੱਕ ਦਿਨ ਚ ਤੇ ਇੱਥੇ ਤਹਿਸੀਲ ਦੇ ਵਿੱਚ ਜਿਹੜੀ ਸੰਵਾਲਾ ਹਲਕੇ ਦੀ ਤਹਿਸੀਲ ਆ ਤੇ ਇੱਥੇ ਹਾਲਾਤ ਇੰਨੇ ਮਾੜੇ ਨੇ ਨਾ ਤਾਂ ਇੱਥੇ ਕੋਈ ਬਾਥਰੂਮ ਆ ਦੇਖੋ ਕਿਦਿਆਂ ਲੇਡੀਜ਼ ਆਉਂਦੀਆਂ ਨੇ ਕਾਗਜ਼ ਭਰੌਣ ਪਤਾ ਨਹੀਂ ਕਿੱਥੇ ਜਾਂਦੇ ਨੇ ਕਿਵੇਂ ਤੰਗ ਹੁੰਦੇ ਲੋਕ ਨਾ ਤਾਂ ਇੱਥੇ ਕੋਈ ਬਾਥਰੂਮ ਨਾ ਕੋਈ ਪੀਣ ਦਾ ਇੱਥੇ ਪਾਣੀ ਦਾ ਬੰਦੋਬਸਤ ਇਹ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਆ ਅਸੀਂ ਐਸਡੀਐਮ ਸਾਹਿਬ ਵੀ ਸਾਡੇ ਮਾਲਕ ਨੇ ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਲੋਕਾਂ ਦੇ ਹਾਲ ਦੇਖੋ ਤੁਹਾਡੀ ਡ ਜਿਹੜੇ ਲੋਕ ਤੁਹਾਨੂੰ ਵੋਟਾਂ પાਕੇ ਐਮਐਲਏ ਸਾਹਿਬ ਬਣਾਉਂਦੇ ਨੇ ਪੰਚ ਸਰਪੰਚ ਬਣਾਉਂਦੇ ਨੇ ਤੁਹਾਨੂੰ ਪੰਚਾਇਤਾਂ ਬਣਦੀਆਂ ਨੇ ਸਰਕਾਰਾਂ ਬਣਦੀਆਂ ਨੇ ਤੇ ਤੁਹਾਡਾ ਤੁਹਾਡਾ ਕੋਈ ਫਰਕ ਨਹੀਂ ਪੈਂਦਾ ਸੋ ਮੈਂ ਤਾਂ ਭਗਵਾਨ ਦਾ ਮਾਨ ਸਾਹਿਬ ਨੂੰ ਬੇਨਤੀ ਇਹੀ ਕਰੂੰਗਾ 150 ਪਹਿਲਾਂ ਆਏ ਸੀ ਉਹ ਜੀ ਉਹ ਕਹਿ ਕੇ ਗਿਆ ਸੀ ਐਲਾਨ ਕਰਕੇ ਗਿਆ ਸੀ ਬਣਾਵਾ ਦੇਖੋ ਉਹਨਾਂ ਦੇ ਉਹਨਾਂ ਉਹ ਮੈਂ ਮੇਰੀ ਬੇਨਤੀ ਬੇਨਤੀ ਉਹਨਾਂ ਦੇ ਐਲਾਨ ਤਾਂ ਬਹੁਤ ਵੱਡੇ ਵੱਡੇ ਕੀਤੇ ਨੇ ਮੇਰੇ ਹਿਸਾਬ ਨਾਲ ਤਾਂ ਇੱਕ ਵੀ ਐਲਾਨ ਕੋਈ ਪੂਰਾ ਨਹੀਂ ਹੋਇਆ ਲੋਕ ਅੱਜ ਇਹਨਾਂ ਤੋਂ ਨਾਰਾਜ਼ ਨੇ ਆਮ ਆਦਮੀ ਪਾਰਟੀ ਤੋਂ ਖਾਸ ਕਰਕੇ ਲੋਕ ਦੁਖੀ ਨੇ ਦੂਜੀ ਬੇਨਤੀ ਇਹ ਆ ਕਿ ਅਸੀਂ ਇੱਥੇ ਤੁਹਾਨੂੰ ਇਹ ਵੀ ਦੱਸਦ ਕਿ ਤਹਿਸੀਲਦਾਰ ਦੇ ਦਫਤਰ ਦੇ ਵਿੱਚੋਂ ਅੱਜ ਦੀ ਤਰੀਕ ਦੇ ਵਿੱਚ ਸੱਪ ਫੜੇ ਗਏ ਨੇ 나ਗ ਇੱਥੇ ਸੱਪ ਫਿਰਦੇ ਨੇ ਅੰਦਰ ਦੇਖੋ ਹਾਲਾਤ ਕਹਿ ਦੇ ਸਾਡੀ ਤਹਿਸੀਲ ਦੇ ਉੱਥੇ ਕੋਈ ਵੀ ਕਿਸੇ ਨੂੰ ਡੰਗ ਕਿਸੇ ਬੰਦੇ ਨੂੰ ਵੀ ਮਾਰ ਸਕਦਾ ਸੱਪ ਸੋ ਇਸ ਕਰਕੇ ਸਾਡੀ ਬੇਨਤੀ ਹੈ ਅਪੀਲ ਆ ਤੁਹਾਡੇ ਜ਼ਰੀਏ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹਾਂਗਾ ਅਪੀਲ ਕਰਨੀ ਚਾਹਾਂਗਾ ਕਿ ਤੁਸੀਂ ਹਾਥ ਦੇਖੋ ਲੋਕਾਂ ਦੇ ਅੱਜ ਅੱਜ ਇਲੈਕਸ਼ਨ ਦਾ ਟਾਈਮ ਆ ਸਰਪੰਚ ਪੰਚ ਦੇ ਲੋਕ ਇੱਥੇ ਹਜ਼ਾਰਾਂ ਲੋਕ ਇੱਕ ਦਿਨ ਚ ਪਤਾ ਨਹੀਂ ਕਿੱਥੇ 50 500 ਮੀਟਰ ਤੇ ਜਾ ਕੇ ਲੋਕ ਦੁਕਾਨਾਂ ਦੇ ਪਾਣੀ ਪੀਂਦੇ ਆ ਕਿ ਸਰਕਾਰ ਦੀ ਡਿਊਟੀ ਨਹੀਂ ਬਣਦੀ ਕੁਛ ਕਰਕੇ ਮੇਰੀ ਬੇਨਤੀ ਆ ਤੁਹਾਡੇ ਚਰੀਏ ਵੀ ਸਰਕਾਰ ਦੇ ਥੋੜੇ ਸਰਕਾਰ ਦੇ ਕੰਮ ਤੇ ਜੂਝ ਸਰਕੇ ਤੇ ਮੈਂ ਇਸ ਕਰਕੇ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਮੈਂ ਹਰਿੰਦਰ ਕੌਰ ਆ ਮੈਂ ਪੰਜੀ ਦੇ ਵੋਟਰ ਪੰਜੀ ਦੇ ਵੋਟਰ ਧੰਨਵਾਦ ਸੇ ਇੱਥੇ ਆ ਪਹੁੰਚੇ ਆ ਹਾਂਜੀ ਠੀਕ ਅਸੀਂ ਇੱਥੇ ਇੱਦਿ ਹਾਲਾਤ ਮਾਰੇ ਪੰਜੀ ਇਕੜ ਜਾਣੀ ਅਸੀਂ ਹੈਗੇ ਆ ਨਾ ਤੇ ਬਾਥਰੂਮ ਪ੍ਰਬੰਧ ਦਾ ਨਾ ਤੇ ਲੈਟ ਕੋਈ ਪ੍ਰਬੰਧ ਇੱਨਾ ਪਾਣੀ ਦਾ ਪ੍ਰਬੰਧ ਦਾ ਇੱਥੇ ਐਨੇ ਹਾਲਾਤ ਮੰਦੇ ਨੇ ਉਸ ਜਾਨੀ ਕਿੱਧਰ ਜਾਣ ਕਿਥੋਂ ਗੁਜਾਰਾ ਜਨਾਨੀਆਂ ਤੇਰਾ ਵੋਟਾ ਮਤਲਬ ਵੋਟਾ ਵਾਸਤੇ ਪੰਜੀ ਵਾਸਤੇ ਧੰਨਵਾਦ ਸੇ ਆ ਰਹੇ ਨੇ ਲੋਕ ਕੋਈ ਪ੍ਰਬੰਧ ਨਹੀਂ ਹੈਗੇ ਕੋਈ ਪ੍ਰਬੰਧ ਕੋਈ ਰੈਗੂਲਮੈਂਟ ਇੱਥੇ ਨਹੀਂ ਹੈ ਹਾਂਜੀ ਸੱਪ ਵੀ ਫੜੇ ਨੇ ਤੁਸੀਂ ਆਪੇ ਦੇਖੋ ਵੀਡੀਓ ਤੇ ਭੇਜ ਦੋ ਨਾ ਕੋਲੇ ਆ ਇੰਨਾ ਕੰਤਾ ਦਿੱਤਾ ਪਿਆ ਜੋ ਵੀ ਹੈ ਨਾ ਉਹਨੂੰ ਆਪੇ ਪਤਾ ਲੱਗਦੀ ਹੈ ਸਾਡੀ ਸਰਕਾਰ ਪੂਰੀ ਕਰੇ ਸਰ ਮੈਂ ਅਮਰਜੀਤ ਜਕਾਰ ਸੀਨੀਅਰ ਸਹਾਇਕ ਪ੍ਰੈਸਿੰਗ ਕਾਪਰ ਸਮਰਾਲਾ ਹਾਂਜੀ ਸਰ ਸੱਪ ਕੱਲ ਰਾਤੀ ਆਇਆ ਸੀਗਾ ਬਾਹਰ ਭਾਂਡੇ ਚ ਸਾਡੇ ਸੇਵਾਦਾਰਾਂ ਨੇ ਦੇਖਿਆ ਤੇ ਇਸ ਕਰਕੇ ਫਿਰ ਸਾਰੇ ਡਰਦਿਆਂ ਨੇ ਅੱਜ ਸਪੇਰਾ ਭਲਾਇਆ ਸੀ ਤੇ ਸੱਪ ਕਢਵਾਇਆ ਕਿੰਨੇ ਸੱਪ ਸਰ ਦੋ ਨਿਕਲੇ ਨੇ ਜੀ ਇੱਕ ਰਜਿਸਟ੍ਰੇਸ਼ਨ ਰੂਮ ਵਿੱਚੋਂ ਨਿਕਲੇ ਆ ਇੱਧਰ ਇੱਕ ਬਾਥਰੂਮ ਆਗੇ ਪੁਰਾਣਾ ਰਿਕਾਰਡ ਪਿਆ ਕੁਛ ਉੱਥੋਂ ਨਿਕਲੇ ਆ ਮੈਮ ਗੱਲ ਕਰੀ ਇੱਧਰ ਇੱਥੇ ਪੁਕਤਾ ਜਿਹੜੇ ਇੰਤਜ਼ਾਮ ਨੇ ਉਹ ਵੀ ਨਹੀਂ ਹੈਗੇ ਜਿਵੇਂ ਕਿ ਲੋਕਾਂ ਨੂੰ ਸਫਾਈ ਨਹੀਂ ਮਿਲ ਰਹੀ ਨਹੀਂ ਇੱਥੇ ਪਖਾਨੇ ਦੇ ਜਿਹੜੇ ਬਾਥਰੂਮ ਨੇ ਬਣੇ ਹੋਏ ਉਹ ਵੀ ਬੰਦ ਪਏ ਨੇ ਇੱਥੇ ਇਹਨਾਂ ਦੇ ਪਾਣੀ ਪੀਣ ਵਾਲਾ ਪਾਣੀ ਨਹੀਂ ਹੈਗਾ ਕੀ ਹਾਂਜੀ ਸਰ ਮੈਂ ਪੀਣ ਵਾਲੇ ਪਾਣੀ ਲਈ ਤਾਂ ਅਸੀਂ ਉਧਰ ਉੱਚ ਅਧਿਕਾਰੀਆਂ ਨੂੰ ਚਿੱਠੀਆਂ ਲਿਖ ਚੁੱਕੇ ਆਂ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜਾ ਸਫਾਈ ਦਾ ਕੰਮ ਆ ਜਿੱਥੋਂ ਤੱਕ ਸਫਾਈ ਲਈ ਅਸੀਂ ਪ੍ਰਾਈਵੇਟ ਰੱਖ ਕੇ ਸਫਾਈ ਵੀ ਕਰਵਾਈ ਜਾਂਦੀ ਆ ਪਰ ਸਾਡੇ ਕੋਲ ਸਰਕਾਰੀ ਸਵੀਪਰ ਕੋਈ ਨਹੀਂ ਹੈਗਾ ਇਸ ਟਾਈਮ ਜਿਸ ਕਰਕੇ ਸਫਾਈ ਪ੍ਰੋਪਰ ਨਹੀਂ ਹੁੰਦੀ ਹੈਗੀ ਤੇ ਦੂਸਰਾ ਅਸੀਂ ਈਓ ਸਾਹਿਬ ਨੂੰ ਸਾਡੇ ਤਹਿਸੀਲਦਾਰ ਸਾਹਿਬ ਵੱਲੋਂ ਚਿੱਠੀ ਲਿਖੀ ਗਈ ਆ ਵੀ ਸਾਨੂੰ ਦੋ ਸਵੀਪਰ ਭੇਜ ਕੇ ਸਾਡੇ ਦਫ਼ਤਰ ਦੀ ਚੰਗੀ ਤਰ੍ਹਾਂ ਸਫਾਈ ਕਰਾਈ ਜਾਵੇ ਬਾਥਰੂਮ ਦੀ ਗੱਲ ਕਰੀਏ ਤਾਂ ਪੂਰੀ ਤਸੀਲ ਦੇ ਬਾਥਰੂਮ ਨੇ ਬਾਹਰ ਬਣੇ ਹੋਣੇ ਉਹਨਾਂ ਨੂੰ ਜਿੰਦਾ ਲੱਗਿਆ ਹੋਇਆ ਹਾਂ ਜੀ ਬਾਥਰੂਮਾਂ ਦੀ ਪ੍ਰੋਬਲਮ ਜ਼ਰੂਰ ਹੈਗੀ ਆ ਜੀ ਬਾਥਰੂਮਾਂ ਨੂੰ ਬਾਹਰ ਜਿਹੜੇ ਪਬਲਿਕ ਆ ਵੀ ਉਹ ਫਿਰ ਮਿਸਯੂਜ਼ ਕਰਕੇ ਆਉਂਦੇ ਨੇ ਉਸ ਕਰਕੇ ਉਹਨਾਂ ਦੇ ਬੰਦ ਹੋ ਜਾਂਦੀਆਂ ਬਲੋਕੇਜ ਹੋ ਜਾਂਦੀਆਂ ਜਿਹੜਾ ਅੰਦਰ ਬਾਥਰੂਮ ਆ ਉਹ ਉਸ ਸਵੀਪਰ ਨਾ ਹੋਣ ਕਰਕੇ ਹੀ ਸਫਾਈ ਨਹੀਂ ਹੁੰਦੀ ਹੈਗੀ ਇਸ ਕਰਕੇ ਪ੍ਰੋਬਲਮ ਤੁਹਾਡੇ ਕੋਲ ਕੋਈ ਚਿੱਠੀਆਂ ਵਗੈਰਾ ਕੱਢੀਆਂ ਗਈਆਂ ਨੇ ਹਾਂ ਜੀ ਅਸੀਂ ਤਾਂ ਦਫ਼ਤਰ ਵੱਲੋਂ ਚਿੱਠੀਆਂ ਲਿਖੀ ਜਾਂਦੇ ਹੈਗੇ ਆ ਸਾਭੀ ਅੰਪਰ ਟਾਈਮ ਤੋਂ ਤੌਰ ਤੇ ਕਰ ਰਹੇ ਹਾਂ ਹਾਂ ਜੀ ਕਈ ਸਾਲ ਹੋ ਗਏ ਸਾਡਾ ਸਵੀਪਰ ਰਟਾਇਰ ਹੋਇਆ ਜੀ ਮੁੜ ਕੇ ਸਾਨੂੰ ਸਵੀਪਰ ਨਹੀਂ ਮਿਲਿਆ ਹੈਗਾ ਦਫ਼ਤਰ ਚ ਤਹਿਸੀਲ ਵਿੱਚ ਪਿਛਲੇ ਡੇਢ ਸਾਲ ਪਹਿਲਾਂ ਸੀਐਮ ਸਾਹਿਬ ਵੀ ਆਏ ਸੀ ਉਹਨਾਂ ਨੇ ਕਿਹਾ ਸੀ ਵੀ ਇਹ ਪਹਿਲ ਦੇ ਆਧਾਰ ਤੇ ਹੈ ਜਿਹੜਾ ਇਹਨੂੰ ਪੜਾਇਆ ਜਾਵੇਗਾ ਇੱਥੇ ਪਰ ਜਿਹੜੇ ਬਾਥਰੂਮ ਨੇ ਤੇ ਇਹਦਾ ਨਕਸ਼ਾ ਬਦਲਿਆ ਜਾ ਰਿਹਾ ਹਾਂ ਹਾਂ ਜੀ ਉਹ ਤਾਂ ਸਰਕਾਰ ਨੇ ਹੁਣ ਦੇਖਣਾ ਜੀ ਜੇ ਕੋਈ ਕਰਨਗੇ ਤਾਂ ਹੀ ਹੋਊਗਾ ਸਾਡੇ ਮਨੋਂ